The Daily India News.
Ranjit Singh ji.
ਮੈਂ ਰਣਜੀਤ ਸਿੰਘ ਰਾਣਾ, ਪਿੰਡ ਸ਼ਮਸ਼ੇਰਪੁਰ/ਚਿਤੌੜਗੜ।
ਠੀਕ ਹੈ ਜੀ।
ਮੇਰੀ ਬੇਨਤੀ ਹੈ ਕਿ ਕੁਝ ਦਿਨ ਪਹਿਲਾਂ ਮੇਰੇ ਘਰੇ ਪੁਲਿਸ ਆਈ ਸੀ।
ਅੱਛਾ ਜੀ।
ਇੱਕ ਏਐਸਆਈ ਇਕਬਾਲ ਸਿੰਘ, ਸੁਖਵਿੰਦਰ ਸਿੰਘ, ਇਹਨਾਂ ਮੈਂ ਘਰ ਨਹੀਂ, ਕੰਮ ਤੇ ਹਾਂ ਤੇ ਮੈਂ ਡਰਾਈਵਰ ਹਾਂ ਗੱਡੀ ਦਾ।
ਕੀ ਕੰਮ ਕਰਦੇ ਹੋ ਤੁਸੀਂ? ਅੱਛਾ ਜੀ, ਕਿਹੜੀ ਗੱਡੀ ਚਲਾਉਂਦੇ ਹੋ?
ਇਨੋਵਾ ਗੱਡੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਤੇ ਘਰਦਿਆਂ ਨੂੰ ਸੁਨੇਹਾ ਦੇ ਕੇ ਗਏ ਕਿ ਇਹਨਾਂ ਨੂੰ ਜਨਾਬ ਹੋਣਾਂ ਬੁਲਾਇਆ ਚੌਂਕੀ ਤੇ ਆਇਓ।
ਅੱਛਾ, ਚੌਂਕੀ ਕਿਹੜੀ ਜੀ?
ਘਣੀਕ ਬਾਂਗਰ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਮੈਂ ਗਿਆ ਉੱਥੇ ਤੇ ਉਹਨਾਂ ਮੈਨੂੰ ਉੱਥੇ ਪੁੱਛਗਿੱਛ ਕੀਤੀ। ਮੈਂ ਉਹਨਾਂ ਨੂੰ ਦੱਸਿਆ ਕਿ ਕਦ ਲਈ ਬੁਲਾਇਆ ਮੈਨੂੰ, ਤੇ ਕਹਿੰਦੇ ਵੀ ਤੈਨੂੰ ਪੁੱਛਗਿੱਛ ਕਰਨੀ ਆ। ਉਹਨਾਂ ਸਾਰਾ ਕੁਝ ਲਿਖਤ ਪੜਤ ਕੀਤੀ, ਕਿੱਥੇ ਤੇਰੇ ਰਿਸ਼ਤੇਦਾਰ ਵਗੈਰਾ, ਸਾਰਾ ਕੁਝ ਪੁੱਛਗਿੱਛ ਕੀਤੀ। ਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਆਉਣ ਨਹੀਂ ਦਿੱਤਾ, ਸਾਰੀ ਦਿਹਾੜੀ ਬਹਾਲ ਛੱਡਿਆ ਉੱਥੇ।
ਨਹੀਂ, ਬਹਾ ਛੱਡਿਆ, ਕੋਈ ਤਾਂ ਤੁਸੀਂ ਪੁੱਛਿਆ ਤਾਂ ਹੋਊਗਾ ਭਾਜੀ, ਕਾਹਦੀ ਕਿਹੜੇ ਮਸਲੇ ਸੱਦਿਆ ਜੀ?
ਮੈਂ ਉਹਨੂੰ ਬਾਰ-ਬਾਰ ਪੁੱਛਦਾ ਰਿਹਾ ਵੀ ਮੈਨੂੰ ਜਾਣ ਦਿਓ, ਮੈਨੂੰ ਕਿਹੜੀ ਗੱਲ ਤੋਂ ਤੁਸੀਂ ਭਾਲਿਆ, ਕੀ ਪ੍ਰੋਬਲਮ ਹੈਗੀ ਆ। ਉਹਨਾਂ ਫਿਰ ਐਂਡ ਤੇ ਮੈਨੂੰ ਏਐਸਆਈ ਇੰਚਾਰਜ ਜੀ ਸਤਿੰਦਰ ਸਿੰਘ, ਉਹਨਾਂ ਕਿਹਾ ਕਿ ਮੈਨੂੰ ਡਿਪਟੀ ਸਾਹਿਬ ਤੇ ਐਸਓ ਸਾਹਿਬ ਨੇ ਕਿਹਾ ਕਿ ਇਹਨੂੰ ਭਾਲੋ ਤੇ ਪਰਚਾ ਕਰੋ ਇੱਥੇ।
ਹਾਂਜੀ। ਭਾਜੀ, ਤੁਸੀਂ ਦੋ ਆਲਾ ਅਫਸਰਾਂ ਦਾ ਨਾਮ ਲੈਣ ਦੇ ਹੋ, ਡੀਐਸਪੀ ਦਾ ਤੇ ਐਸਐਚਓ ਦਾ।
ਜੀ।
ਜਾਣਦੇ ਹੋ ਤੁਸੀਂ ਉਹਨਾਂ ਨੂੰ? ਮਤਲਬ ਕਿ ਇੱਕ ਉੱਚ ਅਧਿਕਾਰੀ ਨਹੀਂ ਉਹ?
ਨਹੀਂ, ਉਹ ਤਾਂ ਹੈ, ਜੋ ਉਹਨਾਂ ਦੱਸਿਆ ਉਹ ਹੀ ਮੈਂ ਦੱਸ ਰਿਹਾ ਤੁਹਾਨੂੰ।
ਅੱਛਾ।
ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਵੀ ਕੀ ਸਿਸਟਮ। ਉਹਨਾਂ ਕਿਹਾ ਵੀ ਉਹਨਾਂ ਨੇ ਕਿਹਾ ਮੈਨੂੰ।
ਨਹੀਂ, ਉਹਨਾਂ ਡਿਪਟੀ ਸਾਹਿਬ ਦਾ ਨਾਮ ਲਿਆ ਜਾਂ ਐਸਐਚਓ ਸਾਹਿਬ ਦਾ ਨਾਮ ਲਿਆ?
ਲਿਆ, ਹਾਂਜੀ।
ਮੈਂ ਫੇਰ ਦੁਬਾਰਾ ਰਿਪੀਟ ਕਰਨ ਲੱਗਾ ਜੀ।
ਹਾਂਜੀ, ਲਿਆ ਜੀ, ਲਿਆ।
ਕਿ ਡਿਪਟੀ ਸਾਹਿਬ ਦਾ ਜਾਂ ਐਸਐਚਓ ਸਾਹਿਬ ਦਾ ਨਾਮ ਲਿਆ?
ਲਿਆ ਉਹਨਾਂ ਨੇ, ਕਹਿੰਦਾ ਵੀ ਉਹਨਾਂ ਦਾ ਆਰਡਰ ਹੈ ਮੈਨੂੰ।
ਅੱਛਾ।
ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਉਸ ਤੋਂ ਬਾਅਦ ਸਮਾਂ
ਪਹੁੰਚੇ ਆ, ਪਰ ਕਾਹਦਾ ਪਰਚਾ ਕਿਹਾ ਉਹਨਾਂ ਤੁਹਾਡੇ ਤੇ ਕਰੋ?
ਐਨਡੀਪੀਐਸ ਦਾ।
ਐਨਡੀਪੀਐਸ ਦਾ ਹੀ?
ਹਾਂਜੀ।
ਨਸ਼ਾ ਵੇਚਣ ਦਾ?
ਨਸ਼ਾ ਵੇਚਣ ਦਾ।
ਅੱਛਾ।
ਹਾਂਜੀ।
ਐਦਾਂ ਠੀਕ ਹੈ।
ਤੇ ਮੈਂ ਉਹਨਾਂ ਨੂੰ ਇਹ ਦੱਸਿਆ, ਮੈਂ ਕਿਹਾ ਸਰ, ਮੈਂ ਆਪ ਚੱਲ ਕੇ ਆਇਆ।
ਹਾਂਜੀ।
ਜੇ ਮੈਂ ਗਲਤ ਹੋਵਾਂ ਜਾਂ ਕੋਈ ਗੱਲਬਾਤ ਹੋਵੇ ਤੇ ਮੈਂ ਕਿਉਂ ਥਾਣੇ ਆਵਾਂ, ਮੈਂ ਭੱਜਦਾ ਨਾ।
ਅੱਛਾ।
ਤੁਸੀਂ ਸੁਨੇਹਾ ਭੇਜਿਆ, ਮੈਂ ਆ ਗਿਆ।
ਅੱਛਾ।
ਕੋਈ ਗੱਲਬਾਤ ਨਹੀਂ ਇਦਾਂ ਦੀ।
ਠੀਕ ਹੈ। ਅੱਛਾ ਰਣਜੀਤ ਸਿੰਘ ਜੀ, ਇੱਕ ਬੰਨੇ ਤੁਹਾਡੇ ਤੇ ਪਰਚਾ ਪੈਣ ਡਿਆ ਐਨਡੀਪੀਐਸ ਦਾ।
ਜੀ ਸਰ।
ਠੀਕ ਹੈ ਜੀ, ਨਸ਼ੇ ਦਾ।
ਹਾਂਜੀ।
ਤੇ ਫਿਰ ਤੁਹਾਨੂੰ ਉਹਨੇ ਛੱਡ ਕਿੱਦਾਂ ਦਿੱਤਾ?
ਸਰ, ਉੱਥੇ ਆਪਣਾ ਪੰਨੂ ਸਾਹਿਬ ਦੇ ਪੀਏ ਵੀ ਆ ਗਏ।
ਅੱਛਾ।
ਕਿ ਕੰਮ ਤੇ ਉਹਨਾਂ ਮੈਨੂੰ ਦੇਖਿਆ।
ਹਾਂਜੀ।
ਤੇ ਉਹ ਕਹਿਣ ਲੱਗੇ ਵੀ ਰਾਣੇ, ਤੂੰ ਇੱਥੇ ਕਿੱਦਾਂ?
ਹਾਂਜੀ।
ਮੈਂ ਕਿਹਾ ਜੀ ਸਰ, ਮੈਨੂੰ ਤੇ ਇਹਨਾਂ ਸਵੇਰ ਦਾ ਭਾਲਿਆ ਹੋਇਆ।
ਹਾਂਜੀ।
ਤੇ ਉਧਰੋਂ ਮੇਰੇ ਪਿੰਡ ਦੇ ਮੋਹਤਬਰ ਬੰਦੇ ਵੀ ਗਏ ਸੀ। ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਇੰਚਾਰਜ ਸਾਹਿਬ ਨੂੰ ਕਿ ਤੁਸੀਂ ਇਹਨੂੰ ਕਾਹਦੇ ਲਈ ਭਾਲਿਆ, ਮਿਹਨਤ ਮਜ਼ਦੂਰੀ ਵਾਲਾ ਬੰਦਾ ਹੈ।
ਜੀ।
ਤੇ ਕੀ ਗੱਲ ਹੋ ਗਈ ਇਹਨਾਂ ਦੀ, ਇਹੋ ਜਿਹੀ ਤਾਂ ਗੱਲਬਾਤ ਕੋਈ ਨਹੀਂ ਇਹਨਾਂ ਦੀ ਨਹੀਂ ਸੁਣੀ।
ਹਾਂਜੀ।
ਤੇ ਫਿਰ ਉਹਨਾਂ ਨੇ ਕਿਹਾ ਵੀ ਪਿੰਡ ਦੇ ਬੰਦੇ ਮੋਹਤਬਰ ਜਿਹੜੇ ਸੀ, ਉਹਨਾਂ ਦੇ ਸਾਈਨ ਸੂਨ ਕਰਾ ਕੇ ਜੋ ਮੇਰੇ ਤੇ ਉਹਨਾਂ ਫਿਰ ਮੈਨੂੰ ਭੇਜਿਆ।
ਪਿੰਡ ਦੇ ਕੌਣ ਕੌਣ ਮੋਹਤਬਰ ਬੰਦੇ ਗਏ?
ਇਹ ਫਿਰ ਮੈਂਬਰ ਸਾਹਿਬ ਅਸੀਂ ਕੋਕੋ ਨਹੀਂ।
ਅੱਛਾ ਜੀ।
ਹਾਂਜੀ, ਉਹ ਨੇੜੇ ਮੇਰੇ ਰਹਿੰਦੇ ਨੇ।
ਅੱਛਾ। ਠੀਕ ਹੈ ਜੀ।
ਹਾਂਜੀ।
ਅੱਛਾ।
ਉਹਨਾਂ ਫਿਰ ਮੈਨੂੰ ਲੈ ਕੇ ਆਏ ਉੱਥੋਂ।
ਤੇ ਹੁਣ ਕੀ ਦਿੱਕਤ ਆ ਫਿਰ ਜੇ ਤੁਸੀਂ ਆ ਗਏ ਹੋ ਆਪਣੇ ਘਰੇ?
ਹੁਣ ਸਰ ਥੋੜ੍ਹਾ ਜਿਹਾ ਹੋਇਆ ਤਾਂ ਹੁਣ ਫੇਰ ਪੁਲਿਸ ਗੇੜੇ ਮਾਰਨ ਲੱਗ ਪਈ ਵੀ ਮੈਂ ਜੋ ਕੰਮ ਤੇ ਨਾ ਮਗਰੋਂ ਆਉਂਦੇ ਨੇ ਪਰਿਵਾਰ ਨੂੰ ਕਹਿੰਦੇ ਆ ਵੀ ਉਹਨੂੰ ਭੇਜੋ, ਐਸਓ ਸਾਹਿਬ ਨੇ ਬੁਲਾਇਆ, ਐਸਓ ਸਾਹਿਬ ਨੇ ਬੁਲਾਇਆ। ਸਰ, ਮੈਂ ਇਹ ਗੱਲ ਤੋਂ ਡਰਦਾ ਕਿ ਮੇਰੇ ਨਾਲ ਕੋਈ ਨਜਾਇਜ਼ ਨਾ ਹੋ ਜਾਵੇ।
ਅੱਛਾ ਜੀ।
ਮੇਰੀ ਬੇਟੀ ਕੋਠੇ ਤੋਂ ਡਿੱਗ ਪਈ, ਉਹਦੇ ਸੱਟ ਲੱਗੀ, ਤੁਹਾਨੂੰ ਦਿਖਾ ਦਿੰਦੇ ਹੁਣੇ।
ਅੱਛਾ, ਚਲੋ ਦੇਖ ਲੈਂਦੇ।
ਹਾਂਜੀ, ਤੇ ਮੈਂ ਬਹੁਤ ਹੀ ਟੈਨਸ਼ਨ ਵਿੱਚ ਹਾਂ, ਮੇਰੇ ਛੋਟੇ ਛੋਟੇ ਬੱਚੇ ਨੇ।
ਚਲੋ ਤੁਸੀਂ ਕੰਮ ਤੇ ਜਾਂਦੇ ਹੋ, ਆਪਾਂ ਤੁਹਾਡੀ ਵਾਈਫ ਨਾਲ ਗੱਲ ਕਰਦੇ ਹਾਂ।
ਹਾਂਜੀ।
ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਜਸਬੀਰ ਕੌਰ ਜੀ।
ਅੱਛਾ ਜਸਬੀਰ ਕੌਰ ਜੀ, ਗੱਲ ਕਰਿਓ ਸਾਫ਼ ਤੇ ਸੁਥਰੀ ਹੈ, ਸੱਚੀ, ਠੀਕ ਹੈ।
ਹਾਂਜੀ ਹਾਂਜੀ।
ਜਦੋਂ ਭਾਜੀ ਕੰਮ ਤੇ ਚਲ ਜਾਂਦੇ ਆ, ਕੀ ਪੁਲਿਸ ਆ ਕੇ ਕੀ ਕਹਿੰਦੀ ਹੈ?
ਹਾਂਜੀ। ਕਹਿੰਦੇ ਨੇ ਇਨਕੁਆਰੀ ਹੈ ਇਹਨਾਂ ਦੀ ਤੇ ਇਹਨਾਂ ਨੂੰ ਵੀ ਭੇਜਿਓ ਉੱਥੇ। ਤੇ ਅਸੀਂ ਪੁੱਛਦੇ ਹਾਂ ਵੀ ਕਾਹਦੇ ਲਈ, ਕੋਈ ਇਹਨਾਂ ਦਾ ਦੱਸੋ ਵੀ ਕੀ ਗੱਲ ਆ, ਕਾਹਦੇ ਲਈ ਇਨਕੁਆਰੀ ਆ, ਕੀ ਕਰਨ ਲਈ ਭੇਜੀਏ।
ਕਿ ਅੱਛਾ,
ਤੇ ਉਹ ਕਹਿੰਦੇ ਆ ਵੀ ਤੁਸੀਂ ਭੇਜੋ ਉੱਥੇ ਉਹਨਾਂ ਨੂੰ, ਆਪੇ ਗੱਲ ਕਰ ਲਾਂਗੇ ਅਸੀਂ।
ਦੱਸਦੇ ਨਹੀਂ ਕੁਛ?
ਨਹੀਂ ਨਹੀਂ, ਦੱਸਦੇ ਨਹੀਂ ਆ ਕੁਛ।
ਅੱਛਾ, ਪੱਕੀ ਗੱਲ ਹੈ ਜੀ?
ਹਾਂਜੀ। ਹਾਂਜੀ।
ਉਹਨੇ ਕੀ ਦਿਖਾਉਣਾ ਚਾਹੁੰਦੇ ਹੋ?
ਤੇ ਸਰ, ਮੈਂ ਇਹੀ ਦਿਖਾਉਣਾ ਚਾਹੁੰਦਾ ਕਿ ਮੇਰੀ ਬੇਟੀ, ਮੇਰੇ ਕੋਲ ਤਾਂ ਇਲਾਜ ਨਹੀਂ ਕਰਾਇਆ ਜਾਂਦਾ, ਗਰੀਬ ਬੰਦਾ ਮੈਂ।
ਅੱਛਾ।
ਆਹ ਵੇਖੋ ਘਰ ਮੇਰਾ, ਦਰਵਾਜ਼ਾ ਨਹੀਂ ਮੇਰੇ ਕੋਲ ਲਵਾਇਆ ਜਾਂਦਾ। ਮੈਂ ਕਿਹੜੀ ਬਲੈਕ ਕਰਨ ਵੀ ਮੈਨੂੰ ਇੰਨਾ ਤੰਗ ਕਰਨ ਡੇ। ਮੈਨੂੰ ਬਹੁਤ ਜ਼ਿਆਦਾ ਡਰ ਆ ਕਿ ਮੇਰੇ ਤੇ ਨਜਾਇਜ਼ ਨਾ ਕੋਈ ਹੋ ਜਾਵੇ, ਕੋਈ ਪਰਚਾ ਨਜਾਇਜ਼ ਨਾ ਪਾ ਦੇਣਾ, ਕਿਉਂਕਿ ਇਹ ਬੱਚੇ ਮੇਰੇ ਸਿਰ ਤੇ ਹੈਗੇ, ਮੈਂ ਇਕੱਲਾ ਹੀ ਕਮਾਉਣ ਵਾਲਾ।
ਅੱਛਾ। ਅੱਛਾ ਜੀ।
ਤੇ ਮੇਰੇ ਤੇ ਨਜਾਇਜ਼ ਹੋ ਗਈ ਤੇ ਮੈਂ ਤੇ ਜਿਉਂਦਿਆਂ ਮਰਿਆ ਹਾਲ ਹੋ ਜਾਣਾ ਮੇਰਾ ਤੇ।
ਠੀਕ ਹੈ ਜੀ। ਠੀਕ ਹੈ।
ਤੇ ਇਹ ਵੇਖੋ ਜੀ ਮੰਜੇ ਤੇ।
The Daily India News.